ਨਗਰ ਕੌਂਸਲ FAZILKA ਵੱਲੋਂ ਈ ਓ ਰੋਹਿਤ ਕੁਮਾਰ ਦੀ ਅਗਵਾਈ ਹੇਠ FAZILKA ਦੇ ਵਿੱਚ ਪ੍ਰੋਪਰਟੀ ਟੈਕਸ ਨਾ ਭਰਨ ਵਾਲਿਆਂ ਖਿਲਾਫ ਕਾਰਵਾਈ ਸ਼ੁਰੂ ਕੀਤੀ ਗਈ ਹੈ, ਜਿਸ ਤਹਿਤ FAZILKA ਨਗਰ ਕੌਂਸਲ ਵੱਲੋਂ ਵੱਖ-ਵੱਖ ਬਾਜ਼ਾਰਾਂ ਵਿੱਚ ਜਾ ਕੇ ਦੁਕਾਨਦਾਰਾਂ ਤੇ ਪ੍ਰੋਪਰਟੀ ਟੈਕਸ ਭ- ਭਰਨ ਸੰਬੰਧੀ ਨੋਟਿਸ ਦਿੱਤੇ ਗਏ ਅਤੇ ਜਿਨ੍ਹਾਂ ਨੇ ਟੈਕਸ ਨਹੀਂ ਭਰੇ, ਉਹਨਾਂ ਦੀ ਦੁਕਾਨਾਂ ਸੀਲ ਕਰਨ ਦੇ ਆਰਡਰ ਕੀਤੇ ਗਏ। ਇਸ ਮੌਕੇ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ।
ਉਹਨਾਂ ਵਾਸਤੇ ਸੀਲਿੰਗ ਦੀ ਕਾਰਵਾਈ ਅੱਜ ਕੀਤੀ ਜਾ ਰਹੀ ਸੀਗੀ ਜੀ। ਜਿਹੜੀ ਇਸ ਪ੍ਰਾਪਰਟੀ ਦਾ ਟੈਕਸ ਅੱਠ ਲੱਖ ਪਲੱਸ ਬਣਦਾ ਸੀ, ਇਹਨਾਂ ਨੇ ਤੇਰਾਂ ਚੌਦਾਂ ਤੋਂ ਪ੍ਰੋਪਰਟੀ ਟੈਕਸ ਅਦਾ ਨਹੀਂ ਕੀਤਾ। ਹੁਣ ਇਹ ਜੋ ਹੈ ਕਿ ਪਾਰਟ ਪੇਮੈਂਟ ਇੱਕ ਵਾਰੀ ਪੰਜ ਲੱਖ ਰੁਪਏ ਅਦਾ ਕਰਨ ਨੂੰ ਤਿਆਰ ਨੇ। ਇਹਨਾਂ ਨੂੰ ਦਫ਼ਤਰ ਬੁਲਾਇਆ ਗਿਆ, ਉਹਨੂੰ ਬਾਕੀ ਕਾਰਵਾਈ ਦਫ਼ਤਰ ਜਾਏਗਾ।
ਅੱਛਾ, ਅੱਜ ਦੀ ਡੇਟ ਜੇ ਗੱਲ ਕਰ ਲਈ ਤਾਂ ਕਿੰਨੀਆਂ ਥਾਵਾਂ ਦੇ ਉੱਤੇ ਇਸ ਤਰ੍ਹਾਂ ਦਾ ਐਕਸ਼ਨ ਵੇਖਣ ਨੂੰ ਮਿਲਿਆ?
ਅਸੀਂ ਇੱਕ ਬਿਕਾਨੇਰ ਰੋਡ ਤੇ ਇੱਕ ਪ੍ਰਾਪਰਟੀ ਸੀਗੀ, ਉਹ ਵੀ ਅੱਠ ਲੱਖ ਪਲੱਸ ਹੀ ਬਣਦੇ ਸੀਗੇ, ਉਹਨੇ ਵੀ ਤੇਰਾਂ ਚੌਦਾਂ ਤੋਂ ਭਰਿਆ ਹੀ ਨਹੀਂ ਸੀ ਟੈਕਸ, ਤੇ ਉਹ ਉਹਨੇ ਵੀ ਕੱਲ ਤੱਕ ਦਾ ਸਮਾਂ ਮੰਗਿਆ ਤੇ ਕੱਲ ਦੁਬਾਰਾ ਫਿਰ ਕਾਰਵਾਈ ਕਰਾਂਗੇ।
ਸਰ, ਉਹਨਾਂ ਦਾ ਕਹਿਣਾ ਸੀਗਾ ਕਿ ਸਾਨੂੰ ਸਾਲ ਦਰ ਸਾਲ ਟੈਕਸ ਦਾ ਕੋਈ ਨੋਟਿਸ ਨਹੀਂ ਦਿੱਤਾ ਗਿਆ।
ਇਹ ਇਹ ਪ੍ਰੋਪਰਟੀ ਟੈਕਸ ਹੈ, ਇਹ ਆਪਣੇ ਆਪ ਭਰਨਾ ਹੁੰਦਾ, ਜਿਵੇਂ ਆਪਾਂ ਇਨਕਮ ਟੈਕਸ ਭਰਦੇ ਆ, ਇਹ ਪ੍ਰੋਪਰਟੀ ਟੈਕਸ ਵੀ ਸੇਮ ਹੀ ਹੈ।
ਇਹ ਕਿੰਨੇ ਸਾਲਾਂ ਦਾ ਬਕਾਇਆ ਸੀਗਾ?
ਇਹਨਾਂ ਦਾ ਬਾਰਾਂ ਸਾਲਾਂ ਦਾ ਬਕਾਇਆ ਸੀਗਾ, ਉਹਦਾ ਵੀ ਬਾਰਾਂ ਸਾਲਾਂ ਦਾ।
ਸਰ, ਸਾਲ ਦੀ ਸਾਲ ਤੁਸੀਂ ਕੋਈ ਨੋਟਿਸ ਕੱਢਦੇ ਹੋ ਇਹਨਾਂ ਨੂੰ ਸਰ?
ਨੋਟਿਸ ਨਹੀਂ ਕਰਦੇ ਕੋਈ, ਮਤਲਬ ਨੋਟਿਸ ਅਸੀਂ ਕਰਨਾ ਜਿਵੇਂ ਨਹੀਂ ਭਰਿਆ ਤਾਂ ਨੋਟਿਸ ਕੱਢ ਕੇ ਉਹਨਾਂ ਨੂੰ ਇਨਫੋਰਮ ਕਰਨੇ ਵੀ ਆਹ ਤੁਹਾਡਾ ਇਹਨਾਂ ਬਕਾਇਆ ਬਣਦਾ, ਜੇਕਰ ਨਹੀਂ ਭਰਦੇ ਤਾਂ ਪ੍ਰਾਪਰਟੀ ਸੀਲ ਹੋ ਸਕਦੀ ਹੈ।
ਇਸ ਤੋਂ ਇਲਾਵਾ
ਘਰ ਵਿੱਚ ਹੋ ਰਹੀ ਆ।
ਇਸ ਤੋਂ ਇਲਾਵਾ ਹੋਰ ਕਿੰਨੀਆਂ ਕੁ ਇਹ ਇਹ ਜਿਹੀਆਂ ਸਾਈਟ ਹੈਗੀਆਂ ਨੇ ਜਿੱਥੇ
ਇਹ ਉਹਨੇ ਸਾਰੇ ਟਰੇਸ ਕਰਕੇ ਤੇ ਅਸੀਂ ਇਕੱਤੀ ਮਾਰਚ ਤੱਕ ਕਾਫੀ ਹੋਰ ਪ੍ਰਾਪਰਟੀਆਂ ਸੀਲ ਕਰਨੀਆਂ।
ਜੇ ਟੋਟਲ ਬਕਾਏ ਦੀ ਇਹ ਗੱਲ ਕਰਨੀ, ਕਿੰਨਾ ਕੁ ਬਕਾਇਆ ਜਿਹੜਾ ਹੈਗਾ?
ਬਕਾਇਆ ਤਾਂ ਕਾਫੀ ਹੋਏਗਾ, ਇਹਦੇ ਦਫ਼ਤਰ ਜਾ ਕੇ ਦੇਖਦੇ ਹਾਂ।
ਇਹ ਜੋ ਅ, ਜੋ ਕਾਰਵਾਈ ਹੈ, ਉਹ ਪ੍ਰੋਪਰਟੀ ਟੈਕਸ ਹੈ, ਉਹਦੀ ਨਾਨ ਪੇਮੈਂਟ ਵਾਸਤੇ ਹੋ ਰਹੀ ਹੈ। ਉਸ ਦੇ ਰਿਗਾਰਡਿੰਗ ਟਾਈਮ ਟੂ ਟਾਈਮ ਸਾਰੇ ਜੋ ਨੋਟਿਸ ਉਹ ਭੇਜੇ ਜਾਂਦੇ, ਉਹਨਾਂ ਵਿੱਚ ਟਾਈਮ ਮੈਂਸ਼ਨ ਕੀਤਾ ਜਾਂਦਾ। ਤਾਂ ਕੁਝ ਜੋ ਹੈਗੇ ਕਮਰਸ਼ੀਅਲ ਅਦਾਰੇ ਆ, ਉਹਨਾਂ ਨੂੰ ਫਾਈਨਲ ਫਾਈਨਲ ਨੋਟਿਸ ਹੈ ਉਹ ਵੀ ਦਿੱਤੇ ਜਾ ਰਹੇ ਵੀ ਨਹੀਂ ਅਦਰਵਾਈਜ਼ ਸੀਲਿੰਗ ਦੀ ਕਾਰਵਾਈ ਕੀਤੀ ਜਾਏਗੀ। ਤਾਂ ਉਹ ਸਾਰਾ ਰਿਕਾਰਡ ਮੇਨਟੇਨ ਕੀਤਾ ਜਾਂਦਾ ਤੇ ਟਾਈਮ ਟੂ ਟਾਈਮ ਜੋ ਨੋਟਿਸ ਦਿੱਤੇ ਗਏ ਹੈ ਉਹਨਾਂ ਨੂੰ ਜੋ ਵੀ ਹੈ ਉਸ ਦੇ ਰਿਗਾਰਡਿੰਗ, ਤਾਂ ਉਹ ਸਾਰੀ ਪ੍ਰੋਸੈਸ ਹੈ ਉਹ ਕਾਰਵਾਈ ਕਰਕੇ ਤਾਂ ਇਸ ਚੀਜ਼ ਦੀ ਕਾਰਵਾਈ ਕੀਤੀ ਜਾਂਦੀ ਹੈ ਬਾਈ ਦਾ ਨਗਰ ਕੌਂਸਲ ਕਿ ਉਹਨਾਂ ਨੂੰ ਫਾਈਨਲੀ ਜਾ ਕੇ, ਅਦਰਵਾਈਜ਼ ਫਿਰ ਸੀਲਿੰਗ ਦੀ ਪ੍ਰੋਸੈਸ ਅੱਗੇ ਸਟਾਰਟ।
ਅੱਜ ਦੁਕਾਨਾਂ ਤੇ ਜਾਇਆ ਗਿਆ, ਕੀ ਕਹਿਣਾ ਸੀ ਦੁਕਾਨਦਾਰਾਂ ਦਾ?
ਹੁਣ ਜੋ ਦੁਕਾਨਦਾਰ ਹੈ ਉਹ ਮੰਨਦੇ ਆਪ ਕਿ ਉਹਨਾਂ ਦਾ ਅਨਪੇਡ ਹੈ, ਤੇ ਉਹਨਾਂ ਕੋਲ ਇਹ ਵੀ ਅਸੀਂ ਡਿਮਾਂਡ ਕੀਤੀ ਵੀ ਅਗਰ ਤੁਸੀਂ ਕਿੱਥੋਂ ਤੱਕ ਪੇਡ ਹੈ, ਤੁਸੀਂ ਉਹ ਉਹ ਸਲਿੱਪ ਵਗੈਰਾ ਰਿਸਿਪਟ ਉਹ ਦਿਖਾ ਦਿਓ। ਤਾਂ ਉਹ ਦੇ ਵਰ ਅਨੇਬਲ to produce this receipts for the payment of the taxes. ਤਾਂ ਸਾਡੇ ਕੋਲ ਸਾਰੇ ਰਿਕਾਰਡ ਹੈਗੇ ਨਗਰ ਕੌਂਸਲ ਦੇ, ਕੰਪਲੀਟ ਹੈ। ਤਾਂ ਜੋ ਵੀ ਹੋਏਗਾ, ਜਿੱਥੋਂ ਤੱਕ ਪੇਡ ਹੈ ਹੋਰ ਹੈ, ਤਾਂ ਉਸ ਤੋਂ ਅੱਗੇ ਦੀ ਕਾਰਵਾਈ ਨਾਨ ਅਨਪੇਡ ਹੈ ਉਹੀ ਕਾਰਵਾਈ ਵਾਸਤੇ ਅੱਗੇ ਦੇ ਨੋਟਿਸ ਬਣ ਕੇ ਜਾਂਦੇ ਹੈ। ਪਹਿਲਾਂ ਟਾਈਮ ਟਾਈਮ ਟੂ ਟਾਈਮ ਦਿੱਤੇ ਜਾਂਦੇ, ਫਿਰ ਫਾਈਨਲ ਅਸੀਂ ਪ੍ਰੋਸੈਸ ਤੇ ਸੀਲਿੰਗ ਵਾਲੀ ਕਾਰਵਾਈ। ਤਾਂ ਅਸੀਂ ਜੰਪ ਓਵਰ ਨਹੀਂ ਕਰਦੇ ਕਿ ਪਹਿਲੀ ਵਾਰ ਸੀਲਿੰਗ ਦੀ ਕਾਰਵਾਈ ਕਰਦੇ, ਕਿਉਂਕਿ ਆਪਦਾ ਜੋ ਬਿਜ਼ਨਸ ਕਰਨਾ ਹੈ, ਸਾਰਿਆਂ ਦਾ ਕੰਮ ਹੈ। ਜੋ ਸਾਰਾ ਸ਼ਹਿਰ ਹੈ, ਉਹ ਸਾਰਾ ਮਿਲ ਕੇ ਹੀ ਚੱਲਦਾ ਹੈ, ਤਾਂ ਇਹ ਵੀ ਇੱਕ ਫਰਜ਼ ਬਣਦਾ ਹੈ ਕਿ ਉਹ ਆਪਦਾ ਪ੍ਰੋਪਰਟੀ ਟੈਕਸ ਵਗੈਰਾ ਉਹ ਟਾਈਮ ਟੂ ਟਾਈਮ ਪੇ ਕਰਦੇ ਰਹਿਣ।
ਜਿਨ੍ਹਾਂ ਨੇ ਟੈਕਸ ਨਹੀਂ ਭਰੇ, ਉਹਨਾਂ ਨੂੰ ਕੀ ਅਪੀਲ ਹੈ ਨਗਰ ਕੌਂਸਲ ਵੱਲੋਂ?
ਉਹਨਾਂ ਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੀ ਸਟੈਪ ਅਸੀਂ ਕੁਛ ਇੱਕ ਦੇ ਅਗੇਂਸਟ ਲੈ ਰਹੇ ਹਾਂ, ਉਹ ਫਿਰ ਸਾਰਿਆਂ ਦੇ ਅਗੇਂਸਟ ਇਸ ਤਰੀਕੇ ਨਾਲ ਨਾ ਲਈ ਜਾਏ। ਤਾਂ ਕਰਕੇ ਇੱਕ ਮੈਸੇਜ ਹੈ ਕਿ ਆਪਦਾ ਪ੍ਰੋਪਰਟੀ ਟੈਕਸ ਜੋ ਬਣਦਾ ਹੈ, ਉਹ ਆਪਦਾ ਟਾਈਮਲੀ ਪੇ ਕਰ ਦੇਣ ਉਸ ਦੇ ਰਿਗਾਰਡਿੰਗ। ਤਾਂ ਇਹ ਲਾਸਟ ਡੇਜ਼ ਚੱਲ ਰਹੇ ਇਸ ਮੰਥ ਦੇ ਵਿੱਚ, ਤਾਂ ਕਿ ਸਾਨੂੰ ਇਹ ਸਟੈਪ ਅੱਗੇ ਨਾ ਲੈਣਾ ਪਏ, ਕਿਉਂਕਿ ਸ਼ਹਿਰ ਸਾਰਾ ਮਿਲ ਕੇ ਚੱਲਦਾ। ਤਾਂ ਇਸ ਵਾਸਤੇ ਤਾਂ ਜਿਸ ਦੀ ਜੋ ਡਿਊਟੀ ਬਣਦੀ ਹੈ, ਉਹ ਡਿਊਟੀ ਸਾਰੇ ਆਪਦੇ ਫਰਜ਼ ਨਿਭਾਉਣ।
Thank you ਜੀ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।